ਅੱਜ ਮਜਬੂਰੀ ਹੈ ਕਿ ਪ੍ਰਾਈਵੇਟ ਹਸਪਤਾਲ 'ਚ ਇਲਾਜ ਕਰਾਉਣਾ ਪੈ ਰਿਹਾ, ਮਜਬੂਰੀ ਹੈ। ਸਕੂਲ ਇੰਨੇ ਮਾੜੇ ਕਰ ਦੋ ਕਿ ਮਜਬੂਰਨ ਬੱਚੇ ਨੂੰ ਪ੍ਰਾਈਵੇਟ 'ਚ ਪੜਾਉਣਾ ਪੈ ਜੇ। ਸਰਕਾਰੀ ਬੱਸਾਂ ਦੀ ਉਹ ਹਾਲਤ ਕਰ ਦੋ ਕਿ ਮਜਬੂਰਨ ਉਹਨਾਂ ਦੀਆਂ ਆਪਦੀਆਂ ਬੱਸਾਂ 'ਚ ਚੜ੍ਹਨਾ ਪੈ ਜੇ ਪ੍ਰਾਈਵੇਟ 'ਚ। ਸਾਰਾ ਕੁਝ ਮਤਲਬ ਉਲਟਾ ਕਰਤਾ ਜੀ ਕਿ ਗਰੀਬਾਂ ਦੀ ਮਜਬੂਰੀ, ਜਾਣ ਬੁੱਝ ਕੇ ਨਹੀਂ ਪੜਨ ਦਿੰਦੇ ਆਪਣੇ ਜਵਾਕਾਂ ਨੂੰ। 6 ਮਹੀਨਿਆਂ ਦੇ ਵਿੱਚ ਬਚਾਉਣ ਵਾਲੇ, 6 ਮਹੀਨਿਆਂ 'ਚ, 6 ਨਹੀਂ ਤਾਂ ਸਾਲ ਲਾ ਲਓ। ਮੈਂ ਇਨ ਮਜਬੂਰੀਆਂ ਨੂੰ ਮਰਜ਼ੀ 'ਚ ਬਦਲ ਦੂੰਗਾ। ਕਿਵੇਂ? ਸਕੂਲ ਇੰਨੇ ਸ਼ਾਨਦਾਰ ਬਣਾ ਦੂੰਗਾ, ਸਾਰੀ ਟੀਮ ਨਾਲ ਮਿਲ ਕੇ, ਤੁਹਾਡੇ ਸਹਿਯੋਗ ਨਾਲ, ਤੁਹਾਨੂੰ ਪੁੱਛ ਕੇ। ਸਕੂਲ ਇੰਨੇ ਸ਼ਾਨਦਾਰ ਹੋਣਗੇ ਕਿ ਤੁਹਾਡੀ ਮਰਜ਼ੀ ਹੋਊਗੀ, ਪ੍ਰਾਈਵੇਟ 'ਚ ਪੜਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਸਰਕਾਰੀ 'ਚ ਪੜਾਉਣਾ ਸਰਕਾਰੀ 'ਚ ਪੜ੍ਹਾ ਲਓ। ਪਰ ਉਧਰ ਫੀਸ ਲੱਗਦੀ ਹੈ, ਇੱਧਰ ਫੀਸ ਵੀ ਨਹੀਂ ਲੱਗਣੀ ਸਰਕਾਰੀ ਵਾਲੇ ਪਾਸੇ। ਪੜ੍ਹਾਈ ਦਾ ਲੈਵਲ 'ਚ ਕੋਈ ਫਰਕ ਨਹੀਂ ਹੋਊਗਾ ਬਿਲਕੁਲ। ਇਸ ਤਰ੍ਹਾਂ ਹਸਪਤਾਲਾਂ ਦਾ ਹੋਊਗਾ, ਤੁਹਾਡੀ ਮਰਜ਼ੀ ਹੋਊਗੀ, ਪ੍ਰਾਈਵੇਟ 'ਚ ਇਲਾਜ ਕਰਾਉਣਾ ਪ੍ਰਾਈਵੇਟ 'ਚ ਕਰਾ ਲਓ, ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਓ। ਮਸ਼ੀਨਾਂ ਵੀ ਉਹੀ, ਡਾਕਟਰ ਵੀ ਉਸ ਵੱਧ ਕੁਆਲੀਫਾਈਡ ਤੇ ਨਾਲ ਸਟਾਫ ਵੀ, ਕਲੀਨੈਸ ਵੀ, ਸਭ ਕੁਝ ਤੁਹਾਡੀ ਮਰਜ਼ੀ ਹੈ। ਪ੍ਰਾਈਵੇਟ 'ਚ ਇਲਾਜ ਕਰਾਉਣਾ ਪ੍ਰਾਈਵੇਟ 'ਚ ਕਰਾ ਲਓ, ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਓ। ਉਧਰ ਪੈਸੇ ਲੱਗਣਗੇ ਟੈਸਟਾਂ ਦੇ, ਇੱਧਰ ਪੈਸੇ ਵੀ ਨਹੀਂ ਲੱਗਣਗੇ। ਇਹ ਮੈਂ ਮਜਬੂਰੀਆਂ ਮਰਜ਼ੀ 'ਚ ਬਦਲਣੀਆਂ ਚਾਹੁੰਦਾ ਜੀ। ਜੇ ਤੁਹਾਨੂੰ ਚੰਗੀ ਲੱਗੀ ਗੱਲ ਤਾਂ ਤਾੜੀਆਂ ਮਾਰ ਕੇ ਸਾਡੀ ਟੀਮ ਦਾ ਹੌਸਲਾ ਵਧਾਓ। ਮੈਂ ਕਹਿਣਾ ਕੋਈ ਸਰਕਾਰ, ਕੋਈ ਨੀਲਾ ਕਾਰਡ, ਪੀਲਾ ਕਾਰਡ, ਕੋਈ ਗਰੀਬੀ ਨਹੀਂ ਚੱਕ ਸਕਦਾ। ਗਰੀਬੀ ਚੱਕ ਸਕਦਾ ਤਾਂ ਤੁਹਾਡਾ ਆਪਣੇ ਬੱਚੇ ਚੱਕ ਸਕਦੇ ਨੇ। ਉਹਨਾਂ ਨੂੰ ਪੜ੍ਹਾ ਦਈਏ, ਉਹ ਅਫਸਰ ਬਣ ਜਾਣ, ਉਹ ਤੁਹਾਡੇ ਘਰਾਂ ਦੀਆਂ ਗਰੀਬੀਆਂ ਚੱਕ ਦੇਣਗੇ। ਤੁਸੀਂ ਮੇਰੇ ਨਾਲ ਸ਼ਰਤ ਲਾ ਲਓ ਇਸ ਮਾਮਲੇ 'ਚ, ਮੈਂ ਤਾਂ ਬਿਲਕੁਲ ਕੌਨਫੀਡੈਂਟ ਹਾਂ। ਇਸੇ ਕਰਕੇ ਅਸੀਂ ਸਕੂਲਾਂ ਦਾ ਕਾਇਆ ਪਲਟ ਕਰ ਰਹੇ ਹਾਂ। ਪਹਿਲੀ ਵਾਰ ਹੋਇਆ 158 ਬੱਚੇ ਜੇਈ ਦਾ ਟੈਸਟ ਪਾਸ ਕਰ ਗਏ ਸਰਕਾਰੀ ਸਕੂਲਾਂ ਦੇ, 158 ਆ ਹੁਣ ਇਸ ਵਾਰ ਦੇ ਰਿਜ਼ਲਟ 'ਚ। ਕੌਣ ਨੇ 158? ਆਮ ਘਰਾਂ ਦੇ ਗਰੀਬਾਂ ਦੇ। ਉਹ ਪੜ੍ਹਨਗੇ, ਉਹਨਾਂ ਦੀ ਪੜ੍ਹਾਈ ਅਸੀਂ ਅੱਗੇ ਕੋਚਿੰਗ ਕਰਵਾਵਾਂਗੇ, ਬਹੁਤ ਵੱਡੇ ਵੱਡੇ ਅਫਸਰ ਬਣ ਕੇ ਨਿਕਲਣਗੇ। ਉਹਨਾਂ ਨੂੰ ਦੇਖ ਕੇ ਹੋਰ ਆਉਣਗੇ, ਉਸੇ ਮੁਹੱਲੇ 'ਚੋਂ ਆਉਣਗੇ, ਗੁਆਂਢੀ ਆਉਣਗੇ, ਰਿਸ਼ਤੇਦਾਰ ਆਉਣਗੇ ਵੀ ਕੀ ਕੀ ਪੜ੍ਹਿਆ ਸੀਗਾ ਜੀ ਦੱਸੋ। ਇਸੇ ਤਰ੍ਹਾਂ ਹੀ ਨੌਕਰੀਆਂ ਦੇ ਮਾਮਲੇ 'ਚ 43,000 ਤੋਂ ਵੱਧ ਨੌਕਰੀਆਂ ਦਿੱਤੀਆਂ। ਤੁਹਾਡੇ 'ਚੋਂ ਵੀ ਹੋਊਗਾ ਕੋਈ ਰਿਸ਼ਤੇਦਾਰ ਕਿਸੇ ਦਾ ਜਾਂ ਦੋਸਤ ਮਿੱਤਰ ਜਿਹਨੂੰ ਨੌਕਰੀ ਮਿਲੀ ਹੈ, ਕੋਈ ਹੈਗਾ? ਹੈਗੇ ਹੈਗੇ, ਕਈ ਹੱਥ ਖੜੇ ਹੋਏ। ਕੋਈ ਪੈਸਾ ਲੱਗਿਆ ਜੀ? 1 ਰੁਪਈਆ ਵੀ ਲੱਗਿਆ ਹੋਵੇ?
ਕਿ 1 ਰੁਪਈਆ ਦੇਣਾ ਪੈ ਗਿਆ MLA ਨੂੰ ਜਾਂ ਮੰਤਰੀ ਨੂੰ ਸਿਫਾਰਿਸ਼ ਲਾਉਣੀ ਪੈ ਗਈ। ਨਾ, ਇਹ ਹੋ ਨਹੀਂ ਸਕਦਾ ਕਿ 500 ਨੰਬਰ ਦਾ ਪੇਪਰ ਹੈ, ਕੋਈ ਮੇਰੀ ਭੈਣ ਨੇ 490 ਨੰਬਰ ਲੈ ਲਏ, ਉਹ ਰਹਿ ਗਈ, ਉਹਦਾ ਨੰਬਰ ਆਇਆ ਨਹੀਂ, 450 ਵਾਲਾ ਕੋਈ ਲੱਗ ਗਿਆ, ਨੌਕਰੀ ਲੈ ਗਿਆ, ਕਿਉਂਕਿ ਉਹਦੇ 490 ਵਾਲੀ ਭੈਣ ਦੇ ਕੋਲੇ, ਉਹਦੇ ਪਿਤਾ ਜੀ ਕੋਲੇ ਪੈਸੇ ਨਹੀਂ ਸੀ ਜਾਂ ਕੋਈ MLA ਨਹੀਂ ਜਾਣਦਾ ਸੀ। 450 ਵਾਲੇ ਕੋਲੇ ਪੈਸੇ ਸੀ ਤੇ MLA ਜਾਣਦਾ ਸੀ, ਉਹਦੀ ਸਿਫਾਰਿਸ਼ ਵੀ ਲੱਗ ਗਈ ਤੇ ਪੈਸਾ ਵੀ ਚੱਲ ਗਿਆ, ਤੇ 490 ਵਾਲਾ ਰਹਿ ਗਿਆ, ਢਾਂਚਾ 450 ਵਾਲਾ ਨੌਕਰੀ ਲੈ ਗਿਆ। ਇਹ ਹੋ ਨਹੀਂ ਸਕਦਾ ਜੀ ਪੰਜਾਬ 'ਚ। ਪੜ੍ਹੋ, ਮੈਂ ਬੱਚਿਆਂ ਨੂੰ ਕਹਿਣਾ, ਅੱਜ ਤੁਹਾਡੇ ਥਰੂ, ਮੀਡੀਆ ਦੇ ਥਰੂ ਲੱਖਾਂ ਬੰਦੇ ਦੇਖਦੇ ਹੋਣਗੇ, ਕਰੋੜਾਂ ਬੰਦੇ ਦੇਖਦੇ ਹੋਣਗੇ। ਪੜ੍ਹੋ, ਟੈਸਟ ਕਲੀਅਰ ਕਰੋ, ਵੱਧ ਤੋਂ ਵੱਧ ਨੰਬਰ ਲਓ, ਮੈਰਿਟ 'ਚ ਆ ਗਏ, ਕਿਤੇ ਜਾਣ ਦੀ ਲੋੜ ਨਹੀਂ। ਤੁਹਾਡੇ ਘਰੇ ਚਿੱਠੀ ਆਊਗੀ ਸਰਕਾਰ ਦੀ ਕਿ ਆ ਜਾ ਭਾਈ, ਫਲਾਨੀ ਕੁਰਸੀ ਤੇਰਾ ਇੰਤਜ਼ਾਰ ਕਰ ਰਹੀ ਆ, ਆ ਜਾ, ਤੇਰੀ ਨੌਕਰੀ ਪੱਕੀ ਹੋ ਗਈ। ਹਜ਼ਾਰਾਂ ਐਸੇ ਮੁੰਡੇ ਕੁੜੀਆਂ ਮੈਨੂੰ ਮਿਲੇ ਨੇ ਜਿਨ੍ਹਾਂ ਨੇ ਵਿਦੇਸ਼ ਜਾਣ ਦੇ ਪ੍ਰੋਗਰਾਮ ਕੈਂਸਲ ਕਰਤੇ ਕਿ ਨਹੀਂ, ਹੁਣ ਨਹੀਂ ਜਾਂਦੇ ਜੀ ਅਸੀਂ, ਸਾਨੂੰ ਇੱਥੇ ਨੌਕਰੀ ਮਿਲ ਗਈ। ਕਈਆਂ ਨੂੰ ਇੱਕ ਸਾਲ 'ਚ ਦੋ ਦੋ ਤਿੰਨ ਤਿੰਨ ਨੌਕਰੀਆਂ ਮਿਲ ਗਈਆਂ। ਉਹਨਾਂ ਨੇ ਪੜ੍ਹ ਕੇ ਅਗਲਾ ਟੈਸਟ ਦਿੱਤਾ, ਅਗਲਾ ਟੈਸਟ ਵੱਡੀ ਨੌਕਰੀ ਦਾ, ਉਹ ਪਹਿਲੀ ਛੱਡਤੀ ਵੀ ਇਹਨੂੰ ਇਹ ਕਿਸੇ ਹੋਰ ਨੂੰ ਮਿਲ ਜੂਗੀ, ਮੈਂ ਪਟਵਾਰੀ ਬਣ ਗਿਆ। ਪਟਵਾਰੀ ਵਾਲੇ 'ਚ ਪੜ੍ਹ ਕੇ DSP ਦਾ ਦੇਤਾ ਟੈਸਟ, DSP ਬਣ ਗਿਆ, ਪਟਵਾਰੀ ਛੱਡਤਾ। ਕਿਤੇ ਤਾਂ ਇੱਕ ਸਾਲ 'ਚ ਤਿੰਨ ਤਿੰਨ, ਇੱਕ ਸਾਲ 'ਚ ਤਿੰਨ ਤਿੰਨ ਮੌਕੇ ਮਿਲ ਰਹੇ ਨੇ, ਕਿਤੇ 70 ਸਾਲ 'ਚ ਇੱਕ ਵੀ ਨਹੀਂ ਮਿਲਿਆ। 70 ਸਾਲ 'ਚ ਇੱਕ ਮੌਕਾ ਨਹੀਂ ਦਿੱਤਾ ਇਹਨਾਂ ਨੇ। ਆਪਦੇ ਧੀਆਂ ਪੁੱਤਾਂ ਲਾਉਣੇ ਨਹੀਂ ਹੁੰਦੇ ਇਹਨਾਂ ਨੇ। ਤੁਸੀਂ ਕਿਤੇ ਸੁਣਿਆ ਵੀ ਲੀਡਰ ਦਾ ਮੁੰਡਾ ਸਰਕਾਰੀ ਨੌਕਰੀ ਕਰਦਾ? ਨਹੀਂ ਕਰਦੇ। ਇਹ ਤਾਂ ਚੇਅਰਮੈਨ ਹੀ ਬਣਦੇ ਆ ਸਿੱਧੇ, ਇਹ ਤਾਂ ਸਿਰਫ ਮੰਤਰੀ ਉਹ ਬਣਦੇ ਆ, ਇਹ ਤਾਂ ਸਿੱਧੇ ਡਿਪਟੀ ਮੁੱਖ ਮੰਤਰੀ ਉਹ ਬਣਦੇ ਆ। ਧੱਕੇ ਖਾਣ ਨੂੰ ਤਾਂ ਆਪਾਂ ਰੱਖੇ ਹੋਏ ਆ ਬਸ। ਸੋ ਇਹਨਾਂ ਨੂੰ ਕੀ ਪਤਾ ਨੌਕਰੀ ਦਾ ਹੱਲ, ਨੌਕਰੀ ਦਾ, ਸਰਕਾਰੀ ਨੌਕਰੀ ਮਿਲਣ ਦਾ ਪ੍ਰਭਾਵ ਕੀ ਪੈਂਦਾ। ਪੀੜ੍ਹੀ ਬਦਲ ਜਾਂਦੀ ਹੈ, ਪੀੜ੍ਹੀ, ਕਿੰਨਾ ਫਰਕ ਪੈ ਜਾਂਦਾ ਅੱਗੇ ਦੀ ਅੱਗੇ, ਅੱਗੇ ਦੀ ਅੱਗੇ ਜਾ ਕੇ। ਸੋ ਅੱਜ ਧੀਆਂ ਭੈਣਾਂ ਬਹੁਤ ਨੰਬਰ ਲੈ ਕੇ ਆ ਰਹੀਆਂ ਨੇ, ਕੁੜੀਆਂ ਸਾਡੀਆਂ, ਮੁੰਡੇ ਬਹੁਤ ਨੰਬਰ ਲੈ ਕੇ ਆ ਰਹੇ ਨੇ ਔਰ ਬਹੁਤ ਨੰਬਰ ਲੈ ਕੇ ਆ ਰਹੇ ਨੇ, ਤਾਂ ਅਸੀਂ ਉਹਨਾਂ ਨੂੰ ਫਿਰ ਉਸ ਹਿਸਾਬ ਤੇ ਨੌਕਰੀ ਦਿੰਦੇ। 43,000 ਤੋਂ ਵੱਧ ਨੌਕਰੀਆਂ ਦੇ ਦਿੱਤੀਆਂ। ਹੁਣ UPSC ਦੇ 8 ਸੈਂਟਰ ਖੋਲ੍ਹਣ ਲੱਗੇ ਆ। ਪੜ੍ਹਾਈ ਦਾ ਥੋੜ੍ਹਾ ਜਿਹਾ ਨਾ ਉਹ ਕਰਦੇ ਆ ਚੇਂਜ। ਆਪਾਂ ਪਲੱਸ 2 ਤੱਕ ਹੀ ਪੜ੍ਹਨਾ ਬਸ ਲੱਗ ਗਏ, ਪਲੱਸ 2 ਤੋਂ ਬਾਅਦ ਕਹਿੰਦੇ ਆਈਲੈਟਸ ਕਰਕੇ ਚਲੋ ਵੀ ਚੱਲੀਏ, 7 ਬੈਂਡ ਆ ਗਏ, 7.5 ਬੈਂਡ ਆਏ, ਚਲੋ ਮੁਲਕ ਛੱਡ ਕੇ ਚੱਲੀਏ, ਚਲੋ ਵੀ ਕੈਨੇਡਾ ਚੱਲੀਏ, ਨਿਊਜ਼ੀਲੈਂਡ, ਆਸਟ੍ਰੇਲੀਆ ਚੱਲੀਏ। ਇਹ ਬਦਲ ਦੇਣਾ ਅਸੀਂ। UPSC ਦੇ ਸੈਂਟਰ ਖੋਲ੍ਹ ਰਹੇ ਹਾਂ 8, ਤੁਹਾਡੇ ਵੀ ਇੱਥੇ ਹੋਊਗਾ ਕਿਤੇ, ਚੁਣ ਲਏ, ਕਈ ਸੈਂਟਰ ਚੁਣ ਲਏ। ਸ਼ਾਨਦਾਰ ਬਿਲਡਿੰਗ ਹੋਊਗੀ, ਰਹਿਣ ਦਾ ਪ੍ਰਬੰਧ ਹੋਊਗਾ, ਹੋਸਟਲ ਹੋਊਗਾ, ਉੱਥੇ ਪੜ੍ਹੋ, ਪੜ੍ਹ ਕੇ ਕੋਚਿੰਗ ਲਓ, UPSC ਦੀ ਕੋਚਿੰਗ ਲਓ, DC ਬਣ ਕੇ ਨਿਕਲੋ, SSP ਬਣ ਕੇ ਨਿਕਲੋ, ਵੱਡੇ ਵੱਡੇ ਅਫਸਰ ਬਣ ਕੇ ਨਿਕਲੋ, ਵੱਡੀ ਪੜ੍ਹਾਈ ਕਰੋ। ਜਿਹੜਾ ਜਹਾਜ਼ ਹੈ ਉਹਦੇ ਇੰਜਣਾਂ 'ਚ ਬਹੁਤ ਤਾਕਤ ਹੁੰਦੀ ਹੈ। 350 ਸਵਾਰੀਆਂ, ਉਹਨਾਂ ਦਾ ਸਮਾਨ, ਆਪਦਾ ਭਾਰ, 1.25 ਲੱਖ ਲੀਟਰ ਤੇਲ ਲੈ ਕੇ ਉੱਡ ਜਾਂਦਾ ਹੈ। ਪਰ ਜਦੋਂ ਉਹ ਜਹਾਜ਼ ਰਨਵੇ ਤੇ ਲੱਗਿਆ ਖੜਾ ਹੁੰਦਾ, ਜਦੋਂ ਉੱਤੇ ਏਅਰਪੋਰਟ ਦੇ ਗੇਟ ਤੇ ਲੱਗਿਆ ਖੜਾ ਹੁੰਦਾ ਨਾ, ਉਦੋਂ ਉਹਦੀ ਤਾਕਤ ਜ਼ੀਰੋ ਹੁੰਦੀ ਹੈ ਜੀ, ਕਿਉਂਕਿ ਜਹਾਜ਼ ਦੇ ਬੈਕ ਗੇਅਰ ਨਹੀਂ ਹੁੰਦਾ, ਬੈਕ ਜਾ ਨਹੀਂ ਸਕਦਾ, ਗੇਅਰ ਨਹੀਂ ਹੈਗਾ, ਅੱਗੇ ਬਿਲਡਿੰਗ ਹੈ, ਗੇਟ ਤੇ ਲੱਗਿਆ ਖੜਾ ਹੈ, ਖਤਮ। ਫਿਰ ਇੱਕ ਛੋਟਾ ਜਿਹਾ ਟਰੈਕਟਰ ਆਉਂਦਾ, ਟਰੈਕਟਰ ਵਰਗਾ ਹੀ ਹੁੰਦਾ ਉਹ, ਉਹ ਨਾ ਪਿੱਛੇ ਨੂੰ ਕਰਕੇ ਉਹਨੂੰ ਇਹ ਸਿੱਧਾ ਕਰ ਦਿੰਦਾ, ਉਹਨੂੰ ਜਹਾਜ਼ ਨੂੰ ਰਨਵੇ ਨਜ਼ਰ ਆ ਜਾਂਦਾ। ਉਹ ਟਰੈਕਟਰ ਨੂੰ ਕਹਿੰਦਾ, ਧੰਨਵਾਦ, ਤੇਰਾ ਕੰਮ ਇੰਨਾ ਹੀ ਸੀ, ਹੁਣ ਤੂੰ ਪਰਾਂ ਹੋ ਜਾ, ਹੁਣ ਮੇਰਾ ਕੰਮ ਹੈ। ਉਹ ਜਹਾਜ਼ ਉੱਡਦਾ ਹੈ, ਉਹ ਉਹਨਾਂ ਇੰਜਣਾਂ ਤੇ ਡਿਪੈਂਡ ਕਰਦਾ ਹੈ। ਉਹ ਦਿੱਲੀ ਤੋਂ ਉੱਡ ਕੇ 35 ਮਿੰਟਾਂ ਬਾਅਦ ਚੰਡੀਗੜ੍ਹ ਉਤਰਦਾ ਹੈ ਜਾਂ 14 ਘੰਟਿਆਂ ਬਾਅਦ ਸਨ ਫਰਾਂਸਿਸਕੋ ਉਤਰਦਾ ਹੈ, ਇਹ ਤਾਂ ਉਹਦੇ ਇੰਜਣਾਂ ਤੇ ਡਿਪੈਂਡ ਕਰਦਾ ਹੈ। ਪਰ ਸਭ ਤੋਂ ਜਿਹੜੀ ਵੱਡਾ ਰੋਲ ਨਿਭਾਇਆ ਇਹਦੇ ਵਿੱਚ, ਉਹ ਸੀ ਉਸ ਟਰੈਕਟਰ ਦਾ। ਜੇ ਉਹ ਨਾ ਹੁੰਦਾ, ਉਹ ਸਿੱਧਾ ਨਹੀਂ ਹੋ ਸਕਦਾ ਸੀ, ਫਿਰ ਉਹ ਤਾਕਤ ਜ਼ੀਰੋ ਸੀ। ਸੋ ਮੇਰੇ ਪਿਆਰੇ ਪੰਜਾਬੀਓ, ਬਤੌਰ ਮੁੱਖ ਮੰਤਰੀ ਤੁਹਾਡੇ, ਬਤੌਰ ਤੁਹਾਡਾ ਛੋਟਾ ਵੱਡਾ ਭਾਈ, ਤੁਹਾਡਾ ਪੁੱਤ, ਭਤੀਜਾ, ਬੇਟਾ ਹੋਣ ਦੇ ਨਾਤੇ ਮੈਂ ਉਹ ਟਰੈਕਟਰ ਵਾਲਾ ਰੋਲ ਅਦਾ ਕਰਨਾ ਚਾਹੁੰਦਾ। ਯੂਥ ਦੇ ਵਿੱਚ ਪਾਵਰ ਬਹੁਤ ਹੈ, ਯੂਥ ਕੋਲੇ ਮੈਨੂੰ ਕੋਈ ਸ਼ੱਕ ਨਹੀਂ, ਬਹੁਤ ਟੈਲੈਂਟਡ ਯੂਥ ਹੈ ਸਾਡੇ ਕੋਲੇ। ਨੌਜਵਾਨ ਮੁੰਡੇ ਕੁੜੀਆਂ ਬਹੁਤ ਜ਼ਿਆਦਾ ਜਿਹੜੇ ਨੇ ਇੰਟੈਲੀਜੈਂਟ ਨੇ, ਪਰ ਗੇਟਾਂ ਤੇ ਲੱਗੇ ਖੜੇ ਨੇ। ਕੋਈ ਟੀਚਰ ਜਾਂ ਕੋਈ ਲੀਡਰ ਬਣ ਕੇ ਕੋਈ ਸਿੱਧਾ ਕਰਦੇ ਉਹਨਾਂ ਨੂੰ, ਉੱਡ ਜਾਣਗੇ। ਸੋ ਮੈਂ ਉਹ ਆਪਣੀ ਟੀਮ ਨੂੰ ਵੀ ਕਹਿਣਾ ਰਹਿਣਾ ਕਿ ਉਹ ਟਰੈਕਟਰ ਵਾਲਾ ਰੋਲ ਆਪਾਂ ਅਦਾ ਕਰੀਏ। ਰਨਵੇ ਨੇ ਉਹਨੂੰ ਮੌਕਾ ਦੇ ਦੇਣਾ, ਇੰਜਣਾਂ ਨਾਲ ਉਹਨੇ ਉੱਡ ਜਾਣਾ, ਤਾਂ ਫਿਰ ਕੋਈ ਮੇਰੇ ਖਿਆਲ 'ਚ ਮੰਜ਼ਿਲ ਨਹੀਂ ਇਹੋ ਜਿਹੀ ਹੋਊਗੀ ਜਿਹੜੀ ਸਰ ਨਾ ਕੀਤੀ ਜਾ ਸਕੇ। ਕਿਉਂਕਿ ਪੜ੍ਹਦਾ ਬਹੁਤ ਆ ਮੈਂ, ਬਹੁਤ ਕੁਝ ਪਤਾ ਲੱਗ ਜਾਂਦਾ ਜ਼ਿੰਦਗੀ ਬਾਰੇ। 17.5 ਸਾਲ ਦਾ ਘਰੋਂ ਨਿਕਲ ਗਿਆ ਸੀ, ਜੋ ਤੁਸੀਂ ਮੈਨੂੰ ਭਗਵੰਤ ਮਾਨ ਬਣਾਤਾ ਸੀ 17.5 ਸਾਲ ਦੀ ਉਮਰ 'ਚ। ਹੁਣ ਨਾ ਕੋਈ ਫੋਟੋ ਖਿਚਾਉਣ ਦਾ ਚਾਅ ਹੈ, ਨਾ ਕੋਈ ਇਹ ਚਾਅ ਹੈ ਵੀ ਮੈਂ ਟੀਵੀ ਤੇ ਆਵਾਂ। ਟੀਵੀ ਤੇ ਆਉਣ ਵਾਲਾ ਜਾਂ ਫੋਟੋਆਂ ਛਪਾਉਣ ਵਾਲਾ, ਉਹ ਤਾਂ ਚਾਅ ਨਿਬੇੜੀ ਬੈਠੇ ਆ ਜੀ। ਹੁਣ ਤਾਂ ਇੱਕੋ ਹੀ ਚਾਅ ਹੈ ਕਿ ਪੰਜਾਬੀਆਂ ਦੇ ਕੰਮ ਕਿਵੇਂ ਆ ਜਾਈਏ, ਕਿਵੇਂ ਆਪਣੇ ਕਿਸੇ ਸਾਈਨ ਕਰਨ ਨਾਲ ਕਿਸੇ ਘਰ ਦਾ ਚੁੱਲ੍ਹਾ ਬਲਦਾ ਹੋਵੇ, ਕਿਵੇਂ ਆਪਾਂ ਪੰਜਾਬ ਨੂੰ ਉੱਪਰ ਲੈ ਕੇ ਜਾ ਸਕਦੇ ਹਾਂ, ਕਿਵੇਂ ਹਿਸਟਰੀ ਦੇ ਵਿੱਚ ਲਿਖਿਆ ਜਾਊਗਾ ਕਿ ਜਦੋਂ ਪੰਜਾਬ ਦੁਬਾਰੇ ਲੀਹ ਤੇ ਚੜ੍ਹਿਆ ਉਦੋਂ ਕੌਣ-ਕੌਣ ਅਫਸਰ ਸੀ, ਕੌਣ-ਕੌਣ MLA ਸੀ, ਕੌਣ-ਕੌਣ ਮੰਤਰੀ ਸੀ, ਕੌਣ-ਕੌਣ ਜਿਹੜੇ ਟੀਚਰ ਸੀ, ਕੌਣ-ਕੌਣ ਪ੍ਰਿੰਸੀਪਲ ਸੀ। ਉਦੋਂ ਤੁਹਾਡਾ ਸਾਰਿਆਂ ਦਾ ਨਾਮ ਹਿਸਟਰੀ ਦੇ ਵਿੱਚ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊਗਾ। ਇਹ ਗੱਲ ਮੇਰੀ ਨੋਟ ਕਰ ਲਿਓ।